ਅੰਮ੍ਰਿਤਸਰ ਜ਼ਿਲ੍ਹੇ ਦੇ ਜੰਡਿਆਲਾ ਗੁਰੂ ਦੇ ਵਿੱਚ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਵੱਲੋਂ ਇੱਕ ਵੱਡੀ ਮਹਾਪੰਚਾਇਤ ਦਾ ਆਯੋਜਨ ਕੀਤਾ ਗਿਆ। ਇਸ ਦੌਰਾਨ ਕਿਸਾਨ ਆਗੂਆਂ ਨੇ 26 ਜਨਵਰੀ ਨੂੰ ਵਿਸ਼ਾਲ ਵਿਰੋਧ ਪ੍ਰਦਰਸ਼ਨ ਦਾ ਐਲਾਨ ਕੀਤਾ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਸੂਬਾ ਜਨਰਲ ਸਕੱਤਰ ਸਰਵਨ ਸਿੰਘ ਪੰਧੇਰ ਨੇ ਕਿਹਾ ਕਿ 26 ਜਨਵਰੀ ਗਣਤੰਤਰ ਦਿਵਸ ਨੂੰ ਅੰਮ੍ਰਿਤਸਰ ਦੇ ਵੱਖ-ਵੱਖ ਮਾਲਾਂ ਦੇ ਬਾਹਰ, ਭਾਜਪਾ ਆਗੂਆਂ ਦੇ ਘਰਾਂ ਦੇ ਬਾਹਰ ਤੇ ਹੋਰ ਥਾਵਾਂ ਤੇ 1.5 ਘੰਟੇ ਦੇ ਲਈ ਪ੍ਰਦਰਸ਼ਨ ਕੀਤੇ ਜਾਣਗੇ। ਇਸ ਤੋਂ ਇਲਾਵਾ 26 ਜਨਵਰੀ ਨੂੰ ਟੋਲ ਪਲਾਜ਼ਾ ਵੀ ਬੰਦ ਰਹਿਣਗੇ। ਕਿਸਾਨ ਸੰਗਠਨਾਂ ਨੇ ਇੱਕ ਮੈਨੀਫੈਸਟੋ ਵੀ ਜਾਰੀ ਕੀਤਾ ਹੈ, ਜਿਸ ਦੇ ਵਿੱਚ ਇਸ ਸੰਘਰਸ਼ ਨੂੰ ਕਿਸਾਨ ਮਜ਼ਦੂਰ ਕਾਫਲਾ ਦਾ ਨਾਮ ਦਿੱਤਾ ਗਿਆ ਹੈ। ਪੰਧੇਰ ਨੇ ਕਿਹਾ ਕਿ ਇਹ ਅੰਦੋਲਨ ਕੇਂਦਰ ਸਰਕਾਰ ਤੇ ਵੱਡੇ ਕਾਰਪੋਰੇਟ ਘਰਾਣਿਆਂ ਦੀ ਨੀਤੀਆਂ ਦੇ ਵਿਰੁੱਧ ਹੈ। ਕਿਸਾਨਾਂ ਦਾ ਦੋਸ਼ ਹੈ ਕਿ ਉਹਨਾਂ ਤੋਂ ਕਣਕ 23 ਰੁਪਏ ਪ੍ਰਤੀ ਕਿਲੋ ਖਰੀਦੀ ਜਾ ਰਹੀ ਹੈ, ਜਦਕਿ ਵੱਡੇ ਕਾਰਪੋਰੇਟ ਬ੍ਰਾਂਡ ਇਸ ਨੂੰ ਆਟੇ ਦੇ ਰੂਪ ਦੇ ਵਿੱਚ 45 ਰੁਪਏ ਪ੍ਰਤੀ ਕਿਲੋ ਵੇਚ ਰਹੇ ਨੇ। ਛੋਟੇ ਦੁਕਾਨਦਾਰਾਂ ਤੇ ਆਟਾ ਮਿੱਲਾਂ ਕੋਲ ਲੋੜੀਂਦੀ ਕਣਕ ਨਹੀਂ ਹੈ, ਜਿਸ ਕਾਰਨ ਉਹਨਾਂ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਉਹਨਾਂ ਜਨਤਾ ਨੂੰ ਵੀ ਅਪੀਲ ਕੀਤੀ ਹੈ ਕਿ ਉਹ ਆਨਲਾਈਨ ਖਰੀਦਦਾਰੀ ਕਰਨ ਦੀ ਬਜਾਏ ਸਥਾਨਕ ਦੁਕਾਨਦਾਰਾਂ ਤੋਂ ਖਰੀਦਦਾਰੀ ਕਰਨ, ਤਾਂ ਜੋ ਛੋਟੇ ਵਪਾਰੀਆਂ ਨੂੰ ਫਾਇਦਾ ਹੋ ਸਕੇ। ਪੰਧੇਰ ਨੇ ਕਿਹਾ ਕਿ ਮਹਾਪੰਚਾਇਤ 3 ਦਿਨਾਂ ਲਈ ਆਯੋਜਿਤ ਕੀਤੀ ਜਾਵੇਗੀ। ਇਸ ਤੋਂ ਬਾਅਦ ਹਜ਼ਾਰਾਂ ਟਰੈਕਟਰ ਟਰਾਲੀਆਂ ਵੀ ਸ਼ੰਭੂ ਸਰਹੱਦ ਲਈ ਰਵਾਨਾ ਹੋਣਗੀਆਂ। ਉਹਨਾਂ ਨੇ ਕਿਹਾ ਕਿ 29 ਜਨਵਰੀ ਨੂੰ ਬਿਆਸ ਦੇ ਵਿੱਚ ਸਾਰੀਆਂ ਕਿਸਾਨ ਜਥੇਬੰਦੀਆਂ ਦੀ ਇੱਕ ਵੱਡੀ ਮੀਟਿੰਗ ਹੋਵੇਗੀ ਅਤੇ 30 ਜਨਵਰੀ ਨੂੰ ਉਹ ਦਿੱਲੀ ਲਈ ਰਵਾਨਾ ਹੋਣਗੇ। ਸਰਵਨ ਸਿੰਘ ਪੰਧੇਰ ਨੇ ਕੇਂਦਰ ਸਰਕਾਰ ਤੇ ਹਿੰਦੂ ਸਿੱਖ ਏਕਤਾ ਨੂੰ ਜੋੜਨ ਦੀ ਸਾਜ਼ਿਸ਼ ਰਚਣ ਦਾ ਦੋਸ਼ ਲਗਾਇਆ ਹੈ। ਕਿਸਾਨਾਂ ਆਗੂਆਂ ਨੇ ਕਿਹਾ ਕਿ ਉਹ ਕੇਂਦਰ ਸਰਕਾਰ ਤੇ ਕਾਰਪੋਰੇਟ ਘਰਾਣਿਆਂ ਵਿਰੁੱਧ ਆਪਣੀ ਲੜਾਈ ਜਾਰੀ ਰੱਖਣਗੇ ਅਤੇ ਜਨਤਾ ਨੂੰ ਸਮਰਥਨ ਦੇਣ ਦੀ ਅਪੀਲ ਕਰਨਗੇ। ਉਧਰ ਦੂਜੇ ਪਾਸੇ ਕਿਸਾਨਾਂ ਨੇ ਖਨੌਰੀ ਬਾਰਡਰ ਤੇ ਪ੍ਰੈਸ ਕਾਨਫਰੰਸ ਕੀਤੀ। ਪ੍ਰੈਸ ਕਾਨਫਰੰਸ ਦੇ ਵਿੱਚ ਕਿਸਾਨ ਆਗੂਆਂ ਨੇ ਬੋਲਦਿਆਂ ਕਿਹਾ ਕਿ ਕਿਸਾਨੀ ਮੋਰਚਾ ਇੱਕ ਕਦਮ ਅੱਗੇ ਵਧਿਆ ਹੈ। ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਜਿਹੜੀਆਂ ਸਰਕਾਰਾਂ ਮੋਰਚੇ ਖਿਲਾਫ ਸਾਜ਼ਿਸ਼ ਰਚ ਰਹੀਆਂ ਸਨ, ਉਹਨਾਂ ਹੁਣ ਗੱਲਬਾਤ ਲਈ ਤਿਆਰ ਹੋ ਗਈਆਂ ਨੇ। ਇਹ ਸਭ ਕੁਝ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਹੋ ਰਿਹਾ ਹੈ। ਇਸ ਦੇ ਲਈ ਗੁਰੂ ਸਾਹਿਬ ਦਾ ਸ਼ੁਕਰਾਨਾ ਕਰਨਾ ਬਣਦਾ ਹੈ। ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਕਾਮਯਾਬੀ ਅਤੇ ਕਿਸਾਨਾਂ ਦੀ ਜਿੱਤ ਦੀ ਕਾਮਨਾ ਕਰਦੇ ਹੋਏ 28 ਜਨਵਰੀ ਨੂੰ ਖਨੌਰੀ ਬਾਰਡਰ ਵਿਖੇ ਸ੍ਰੀ ਅਖੰਡ ਪਾਠ ਸਾਹਿਬ ਦੇ ਪਾਠ ਪ੍ਰਕਾਸ਼ ਕਰਵਾਏ ਜਾਣਗੇ ਅਤੇ 30 ਜਨਵਰੀ ਨੂੰ ਸ੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਜਾਣਗੇ। ਅਸੀਂ ਕਿਸਾਨਾਂ ਨੂੰ ਅਪੀਲ ਕਰਦੇ ਹਾਂ ਕਿ ਵੱਧ ਤੋਂ ਵੱਧ ਕਿਸਾਨ ਇੱਥੇ ਪਹੁੰਚਣ ਅਤੇ ਕਿਸਾਨਾਂ ਦੇ ਮੋਰਚੇ ਦੀ ਫਤਿਹ ਦੇ ਲਈ ਅਰਦਾਸ ਕਰਨ। ਕਿਸਾਨ ਆਗੂਆਂ ਨੇ ਕਿਹਾ ਕਿ 25 ਜਨਵਰੀ ਨੂੰ ਮੋਹਾਲੀ ਵਿਖੇ ਬੰਦੀ ਸਿੰਘਾਂ ਦੀ ਰਿਹਾਈ ਦੇ ਲਈ ਹੋ ਰਹੀ ਪੰਚਾਇਤ ਦੇ ਵਿੱਚ ਐਸਕੇਐਮ ਗੈਰ ਸਿਆਸੀ ਆਗੂ ਸ਼ਮੂਲੀਅਤ ਕਰਨਗੇ। 13 ਫਰਵਰੀ ਨੂੰ ਮੋਰਚੇ ਦੇ 1 ਸਾਲ ਪੂਰੇ ਹੋਣ ਤੇ ਖਨੌਰੀ ਬਾਰਡਰ ਵਿਖੇ ਵੱਡਾ ਪ੍ਰੋਗਰਾਮ ਕਰਵਾਇਆ ਜਾਵੇਗਾ ਅਤੇ ਇਸ ਸੰਬੰਧੀ ਖਨੌਰੀ ਤੇ ਸ਼ੰਭੂ ਸਰਹੱਦ ਖੇਤਰਾਂ ਤੇ ਆਗੂਆਂ ਦੀ ਮੀਟਿੰਗ ਤੋਂ ਬਾਅਦ 13 ਫਰਵਰੀ ਤੋਂ ਪਹਿਲਾਂ 2 ਜਾਂ 3 ਹੋਰ ਵੱਡੇ ਐਕਸ਼ਨ ਪਲਾਨ ਕੀਤੇ ਜਾਣਗੇ। ਇਸ ਦੇ ਨਾਲ ਹੀ ਉਹਨਾਂ ਨੌਜਵਾਨਾਂ ਨੂੰ 26 ਜਨਵਰੀ ਨੂੰ ਟਰੈਕਟਰ ਮਾਰਚ ਦੇ ਵਿੱਚ ਹਿੱਸਾ ਲੈਣ ਦੀ ਵੀ ਅਪੀਲ ਕੀਤੀ ਹੈ।
ਉਧਰ ਦੂਜੇ ਪਾਸੇ ਫਸਲਾਂ ਦੇ ਘੱਟੋ-ਘੱਟ ਸਮਰਥਨ ਮੁੱਲ ਦੀ ਕਾਨੂੰਨੀ ਗਰੰਟੀ ਸਮੇਤ 13 ਮੰਗਾਂ ਲਈ ਖਨੌਰੀ ਸਰਹੱਦ ਤੇ ਬੈਠੇ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਦਾ ਮਰਨ ਵਰਤ ਅੱਜ 2 ਮਹੀਨੇ ਪੂਰੇ ਹੋ ਗਏ ਨੇ। ਉਹਨਾਂ ਦੀ ਹਾਲਤ ਦੇ ਵਿੱਚ ਸੁਧਾਰ ਹੋ ਰਿਹਾ ਹੈ। ਦੂਜੇ ਪਾਸੇ ਕਿਸਾਨ ਅੰਦੋਲਨ ਦੇ ਵਿੱਚ ਡੱਲੇਵਾਲ ਨੂੰ ਡਾਕਟਰੀ ਸਹਾਇਤਾ ਪ੍ਰਦਾਨ ਕਰਨ ਵਾਲੇ ਸਮਾਜ ਸੇਵੀ ਸੰਸਥਾ ਤੇ ਮੁਖੀ ਡਾਕਟਰ ਸਵੈਮਾਨ ਦਾ ਫੇਸਬੁੱਕ ਪੇਜ ਬੰਦ ਕਰ ਦਿੱਤਾ ਗਿਆ ਹੈ। ਇਹ ਖਾਤਾ ਅਜਿਹੇ ਸਮੇਂ ਦੇ ਵਿੱਚ ਬੰਦ ਕੀਤਾ ਗਿਆ ਜਦੋਂ ਡਾਕਟਰ ਸਵੈਮਾਨ ਨੇ ਹਾਲ ਹੀ ਦੇ ਵਿੱਚ ਕਿਹਾ ਸੀ ਕਿ ਕੇਂਦਰ ਸਰਕਾਰ ਨੂੰ ਤੁਰੰਤ ਕਿਸਾਨਾਂ ਦੇ ਨਾਲ ਮੀਟਿੰਗ ਕਰਨੀ ਚਾਹੀਦੀ ਹੈ। ਡਾਕਟਰੀ ਸਹਾਇਤਾ ਦੇ ਬਾਵਜੂਦ ਵੀ ਮਰਨ ਵਰਤ ਤੇ ਬੈਠੇ ਕਿਸਾਨ ਆਗੂ ਨੂੰ ਜਿੰਦਾ ਰੱਖਣਾ ਮੁਸ਼ਕਿਲ ਹੈ। ਹਾਲਾਂਕਿ ਜਦੋਂ ਖਾਤਾ ਬੰਦ ਕਰ ਦਿੱਤਾ ਗਿਆ ਤਾਂ ਉਹਨਾਂ ਨੇ ਕਿਹਾ ਕਿ ਉਹਨਾਂ ਦੇ ਵੱਲੋਂ ਜੋ ਵੀ ਕਿਹਾ ਗਿਆ ਸੀ ਉਹ ਬਿਲਕੁਲ ਸਹੀ ਸੀ। ਉਹ ਸੋਸ਼ਲ ਮੀਡੀਆ ਤੇ ਉਹ ਕਿਹੜਾ ਕੋਈ ਪੈਸਾ ਕਮਾ ਰਹੇ ਨੇ। ਡਾਕਟਰਾਂ ਨੇ ਇੱਕ ਮੈਡੀਕਲ ਬੁਲੇਟਿਨ ਜਾਰੀ ਕਰਕੇ ਕਿਹਾ ਸੀ ਕਿ ਤਾਜ਼ੀ ਹਵਾ ਤੇ ਧੁੱਪ ਦੇ ਵਿੱਚ ਆਉਣ ਤੋਂ ਬਾਅਦ ਡੱਲੇਵਾਲ ਦੀ ਸਿਹਤ ਦੇ ਵਿੱਚ ਹੌਲੀ-ਹੌਲੀ ਸੁਧਾਰ ਹੋ ਰਿਹਾ ਹੈ। ਦੂਜੇ ਪਾਸੇ ਕਿਸਾਨ ਆਗੂਆਂ ਨੇ ਕਿਹਾ ਕਿ ਡੱਲੇਵਾਲ ਲਈ ਬਣਾਏ ਜਾ ਰਹੇ ਕਮਰੇ ਦਾ ਕੰਮ ਤੇਜ਼ੀ ਦੇ ਨਾਲ ਚੱਲ ਰਿਹਾ ਹੈ। ਜਦੋਂ ਤੱਕ ਕਮਰਾ ਨਹੀਂ ਬਣ ਜਾਂਦਾ, ਉਹ ਅਤੀ ਆਧੁਨਿਕ ਸਹੂਲਤਾਂ ਨਾਲ ਲੈਸ ਟਰਾਲੀ ਦੇ ਵਿੱਚ ਰਹਿਣਗੇ।
ਮੈਡੀਕਲ ਸਾਇੰਸ ਦੇ ਨਾਲ ਝੂਠ ਬੋਲਿਆ ਜਾ ਰਿਹਾ, ਡਾਕਟਰ ਨੂੰ ਆਪਣੇ ਪ੍ਰੋਪਗੈਂਡਾ ਦੇ ਲਈ ਵਰਤਣ ਦੀ ਕੋਸ਼ਿਸ਼ ਹੋ ਰਹੀ ਆ। ਔਰ ਮੈਂ ਇਹ ਗੱਲ ਕਹਿਣਾ ਚਾਹੁੰਦਾ ਕਿ ਵੇਖੋ, ਬਹੁਤ ਵਾਰੀ ਬਹੁਤ ਕੁਝ ਵੇਖਿਆ, ਪੁਲਿਸ ਨੂੰ ਵਰਤਿਆ ਗਿਆ ਇੱਕ ਟਾਈਮ ਦੀ ਟਾਈਮ ਸਟੇਟ ਵੱਲੋਂ ਗਲਤ ਕੰਮ ਕਰਨ ਲਈ, ਟੀਚਰਾਂ ਨੂੰ ਵਰਤਿਆ ਜਾਂਦਾ, ਸਟੂਡੈਂਟਸ ਨੂੰ ਵਰਤਿਆ ਜਾਂਦਾ, ਹੋਰ ਵੀ ਜਿਹੜੇ ਪ੍ਰੋਫੈਸ਼ਨਲਸ ਆ ਉਹਨਾਂ ਨੂੰ ਵਰਤਿਆ ਜਾ ਰਿਹਾ। ਪਰ ਮੇਰੇ ਸਾਹਮਣੇ ਫਸਟ ਐਗਜ਼ਾਮਪਲ ਆ ਇਸ ਵਾਰ ਜਿੱਥੇ ਕਿ ਮੈਡੀਕਲ ਸਾਇੰਸ ਨੂੰ ਵਰਤਣ ਦੀ ਕੋਸ਼ਿਸ਼ ਹੋ ਰਹੀ ਆ ਪ੍ਰੋਪਗੈਂਡਾ ਦੇ ਲਈ। ਇਹ ਮੈਂ ਇਹਦੀ ਉਦਾਹਰਣ ਦੁਨੀਆ 'ਚ ਬਹੁਤ ਘੱਟ ਆਉਂਦੀ ਹੈ ਜਦੋਂ ਸਰਕਾਰ ਡਾਕਟਰਾਂ ਨੂੰ ਜਾਂ ਮੈਡੀਕਲ ਸਾਇੰਸ ਨੂੰ ਵਰਤਣ ਦੀ ਕੋਸ਼ਿਸ਼ ਕਰ ਰਹੀ ਹੈ। ਜੇ ਮੇਰੇ ਅੱਗੇ ਕੋਈ ਐਗਜ਼ਾਮਪਲ ਹੈ, ਉਹ ਨਾਜ਼ੀ ਜਰਮਨੀ ਦੀ ਆਉਂਦੀ ਆ। ਔਰ ਜੋ ਕੁਝ ਹੋ ਰਿਹਾ ਬਹੁਤ ਗਲਤ ਹੋ ਰਿਹਾ। ਮੈਂ ਡਾਕਟਰਸ ਨੂੰ ਕਹਿੰਦਾ, ਜਿਹੜੇ ਸਾਡੇ ਮੈਡੀਕਲ ਸਾਇੰਟਿਸਟ ਆ ਦੇਸ਼ ਦੇ, ਉਹਨਾਂ ਨੂੰ ਕਹਿੰਦਾ ਕਿ ਜਾਗੋ। ਇਹ ਫਸਟ ਟਾਈਮ ਆ ਕਿ ਜਿਹੜੀ ਸਰਕਾਰ ਜਾਂ ਹਾਈਐਸਟ ਕੋਰਟਸ ਇਸ ਵੇਲੇ ਆਪਣੇ ਪ੍ਰੋਪਗੈਂਡਾ ਲਈ ਡਾਕਟਰੀ ਨੂੰ ਵਰਤ ਰਹੀ ਆ। ਸੋ ਕਾਫੀ ਖਤਰਨਾਕ ਚੀਜ਼ ਆ ਡੈਮੋਕ੍ਰੇਸੀ ਲਈ। ਜੇ ਤੁਸੀਂ ਆਪਣੇ ਦੇਸ਼ ਨੂੰ ਪਿਆਰ ਕਰਦੇ ਹੋ, ਜੇ ਇਹ ਕੁਝ ਤੁਹਾਡੇ ਸਾਹਮਣੇ ਹੋ ਜਾਵੇ ਤੇ ਤੁਸੀਂ ਬੋਲੋ ਨਾ, ਤੇ ਤੁਸੀਂ ਸੋਚੋ ਤੁਸੀਂ ਕਿੱਧਰ ਜਾ ਰਹੇ ਹੋ। ਸਾਡਾ ਕੀ ਗੁਨਾਹ ਆ? ਮੇਰਾ ਕਿਉਂ ਬਲੌਕ ਕੀਤਾ? ਕੋਈ ਵੱਡੀ ਗੱਲ ਨਹੀਂ, ਸੋਸ਼ਲ ਮੀਡੀਆ ਬਲੌਕ ਕਰ ਦੋ। ਮੇਰੇ ਲਈ ਮੈਂ ਕਿਹੜਾ ਕੋਈ ਇਨਕਮ ਅਰਨ ਕਰਦਾ ਸੋਸ਼ਲ ਮੀਡੀਆ ਤੋਂ, ਬਟ ਗੱਲ ਇਹ ਹੁੰਦੀ ਹੈ ਕਿ ਇਹ ਸਾਡੀ ਆਵਾਜ਼ ਸੀ, ਅਸੀਂ ਕੁਝ ਗਲਤ ਨਹੀਂ ਕਰਦੇ ਸਾਂ। ਸੋ ਸਾਨੂੰ ਬਲੌਕ ਕਰਨਾ ਇੱਕ ਵੱਡੀ ਇੱਕ ਐਗਜ਼ਾਮਪਲ ਦਿੰਦੀ ਆ ਸਰਕਾਰ ਕਿ ਵੇਖੋ, ਇਹੋ ਜਿਹੇ ਲੋਕ ਜਿਹੜੇ ਆ, ਜਿਹੜੇ ਸੱਚ ਬੋਲਦੇ ਆ, ਅਸੀਂ ਉਹਨਾਂ ਨੂੰ ਦਬਾ ਰਹੇ ਆ, ਰਾਈਟ? ਜਿਹੜੇ ਲੋਕ ਮੈਡੀਕਲ ਸਾਇੰਸ ਦੇ ਨਾਲ ਝੂਠ ਬੋਲਦੇ ਆ, ਹਲੂ ਲੁਲੂ ਕਰਕੇ ਲੋਕਾਂ ਨੂੰ ਠੀਕ ਕਰਦੇ ਆ, ਉਹ ਚੀਜ਼ਾਂ ਦੇ ਉਹਨਾਂ ਦੀਆਂ ਰੈਲੀਆਂ ਤੇ ਸਰਕਾਰੀ ਜਿਹੜੇ ਨੁਮਾਇੰਦੇ ਉਹ ਜਾਂਦੇ ਆ, ਉੱਥੇ ਜਾ ਕੇ ਉਹਨਾਂ ਨਾਲ ਰੈਲੀਆਂ ਹੁੰਦੀਆਂ ਵਾ। ਪਰ ਜੇ ਕੋਈ ਡਾਕਟਰ ਸੱਚ ਬੋਲਦਾ, ਮੈਡੀਕਲ ਸਾਇੰਸ ਨੂੰ ਪ੍ਰੋਟੈਕਟ ਕਰਨ ਦੀ ਕੋਸ਼ਿਸ਼ ਕਰਦਾ, ਆਪਣੇ ਦੇਸ਼ ਵਾਸੀਆਂ ਨੂੰ ਪ੍ਰੋਟੈਕਟ ਕਰਨ ਦੀ ਕੋਸ਼ਿਸ਼ ਕਰਦਾ, ਜਗਾਉਣ ਦੀ ਕੋਸ਼ਿਸ਼ ਕਰਦਾ, ਤੁਸੀਂ ਉਹਦੀ ਆਵਾਜ਼ ਦਬਾ ਰਹੇ ਹੋ।
ਮੈਨੂੰ ਲੱਗਦਾ ਇਹ ਬਹੁਤ ਕੁਝ ਗਲਤ ਹੋ ਰਿਹਾ ਔਰ ਮੈਂ ਇੰਨਾ ਹੀ ਕਹਿਣਾ ਜਿਹੜੇ ਸਾਡੇ ਸਿਆਣੇ ਲੋਕ ਆ ਕਿ ਤੁਸੀਂ ਇਸ ਚੀਜ਼ ਦਾ ਨੋਟਿਸ ਲਓ ਕਿ ਕੀ ਹੋ ਰਿਹਾ, ਔਰ ਜਿਹੜੀਆਂ ਮੈਂ ਗੱਲਾਂ ਕੀਤੀਆਂ ਪਿਛਲੇ ਕੁਝ ਦਿਨਾਂ 'ਚ, ਉਹ ਚੀਜ਼ ਦੇ ਉੱਤੇ ਮੈਨੂੰ ਚੈੱਕ ਕਰੋ। ਜੇ ਮੈਂ ਗਲਤ ਹਾਂ ਤਾਂ ਮੈਨੂੰ ਦੱਸੋ। ਮੈਂ ਡਾਕਟਰਸ ਨੂੰ ਕਹਿਣਾ, ਜੇ ਮੈਂ ਗਲਤ ਹਾਂ ਤੇ ਦੱਸੋ। ਜਿਹੜਾ ਡ੍ਰਿਪ ਦੀ ਗੱਲ ਕਰ ਰਿਹਾ, D10 ਦੀ ਗੱਲ ਕਰ ਰਿਹਾ, ਕੀ ਤੁਸੀਂ ਕਿਸੇ ਨੂੰ ਉਹਦੇ ਉੱਤੇ 2 ਦਿਨਾਂ ਤੋਂ ਵੱਧ ਜ਼ਿੰਦਾ ਰੱਖ ਸਕਦੇ ਹੋ? 7 ਦਿਨਾਂ ਤੋਂ ਵੱਧ ਉਹ ਲਾਉਣਾ ਚਾਹੀਦਾ? ਕੀ ਨਹੀਂ ਲੋੜ TPN ਦੀ? ਕਿ ਸਾਨੂੰ TPN ਨਹੀਂ ਵਰਤਦੇ ਅਸੀਂ? ਇਹ ਝੂਠ ਜਿਹੜਾ ਬੋਲਣ ਦਾ ਆ। D10 ਦੇ ਉੱਤੇ ਤੁਸੀਂ ਕਿਸੇ ਨੂੰ ਕਾਇਮ ਕਰ ਸਕਦੇ ਹੋ? ਇਹ ਸਭ ਕੁਝ ਸਾਨੂੰ ਵਰਤਣ ਦੀ ਕੋਸ਼ਿਸ਼ ਨਹੀਂ ਹੋ ਰਹੀ, ਡਾਕਟਰੀ ਨੂੰ ਵਰਤਣ ਦੀ ਕੋਸ਼ਿਸ਼ ਨਹੀਂ ਕਰ ਰਹੇ ਆਪਣੇ ਪ੍ਰੋਪਾਗੈਂਡਾ ਲਈ, ਜੋ ਵੀ ਇਹਨਾਂ ਦਾ ਹਿਡਨ ਪ੍ਰੋਪਾਗੈਂਡਾ ਵਾ। ਕੀ ਅਸੀਂ ਇਸ ਪ੍ਰੋਪਾਗੈਂਡਾ ਦਾ ਹਿੱਸਾ ਬਣਨਾ ਚਾਹੁੰਦੇ ਹਾਂ? ਵੇਖੋ ਬਾਈ, ਜੇ ਅਸੀਂ ਐਤਕੀ ਨਾ ਬੋਲੇ, ਇਹਨਾਂ ਨੇ ਬਾਰ-ਬਾਰ ਇਹ ਕੁਝ ਕਰਨਾ। ਮੈਂ ਰਜਿੰਦਰ ਹਸਪੀਟਲ ਦੇ ਸਟਾਫ ਨੂੰ, ਉਹਨਾਂ ਦੇ ਜਿਹੜੇ ਹੈੱਡ ਆ ਉਹਨਾਂ ਨੂੰ ਕਹਿਣਾ, ਏਮਸ ਦੀ ਗੱਲ ਕਰਦੇ, ਮੈਂ ਏਮਸ ਨੂੰ ਡਾਕਟਰਸ ਨੂੰ ਵੀ ਕਹਿਣਾ ਕਿ ਜੋ ਕੁਝ ਇਹ ਕਰ ਰਿਹਾ, ਕੀ ਇਹ ਸਹੀ ਕਰ ਰਿਹਾ? ਤੇ ਜੇ ਮੈਂ ਇਹ ਚੀਜ਼ ਦਾ ਨੋਟਿਸ ਇਹਨਾਂ ਤੋਂ ਲਿਆ ਕਿ ਤੁਸੀਂ ਇਹ ਗਲਤ ਕਰ ਰਹੇ ਹੋ, ਲੋਕਾਂ ਨਾਲ ਫਰੇਬ ਕਰ ਰਹੇ ਹੋ, ਝੂਠ ਬੋਲਣ ਦੇ ਹੋ, ਤੇ ਇਹਨਾਂ ਨੇ ਮੇਰਾ ਸੋਸ਼ਲ ਮੀਡੀਆ ਬਲੌਕ ਕਰਤਾ। ਬਹੁਤ ਕੁਝ ਹੋਰ ਵੀ ਕਰਦੇ ਆ, ਉਹ ਮੈਂ ਟਾਈਮ ਆਉਣ ਤੇ ਚਲੋ ਆਪਾਂ ਦੱਸਾਂਗੇ ਕੀ ਕੁਝ ਨਹੀਂ ਇਹ ਕਰਦੇ, ਬਟ ਆਹ ਜਿਹੜੀ ਚੀਜ਼ ਆ ਲੋਕਾਂ ਦੇ ਨੋਟਿਸ 'ਚ ਆ ਕਿ ਆਹ ਕੁਝ ਕੀਤਾ, ਮੇਰੇ ਹਿਸਾਬ ਨਾਲ ਇਹ ਬਹੁਤ ਗਲਤ ਆ।